ਲੁਧਿਆਣਾ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਚੋਣ ਪ੍ਰਚਾਰ ਹੈ ਜਿਹੜਾ ਆਪਣੇ ਆਖਰੀ ਦੌਰ ਦੇ ਵਿੱਚ ਪੂਰੇ ਸਿਖਰ ਤੇ ਪਹੁੰਚ ਚੁੱਕਿਆ। ਆਮ ਆਦਮੀ ਪਾਰਟੀ ਦੇ Punjab ਪ੍ਰਧਾਨ ਅਮਨ ਅਰੋੜਾ ਸਾਡੇ ਨਾਲ ਨੇ। ਅਰੋੜਾ ਸਾਹਿਬ, ਕਿਵੇਂ ਦੇਖਦੇ ਹੋ, ਆਖਰੀ ਦੌਰ ਦੇ ਵਿੱਚ ਚੋਣ ਪ੍ਰਚਾਰ ਪਹੁੰਚ ਚੁੱਕਿਆ ਤੇ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਦੇਖ ਰਹੇ ਹਾਂ ਅਸੀਂ ਪਾਰਟੀ ਦੇ ਵਿੱਚ ਵੱਡੀਆਂ ਸ਼ਮੂਲੀਅਤ ਹੋ ਰਹੀਆਂ ਨੇ, ਬਹੁਤ ਸਾਰੇ ਲੋਕ ਸ਼ਾਮਲ ਹੋ ਰਹੇ ਨੇ। ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਕਿੰਨੀ ਕੁ ਲੀਡ ਤੇ ਇਹਨਾਂ ਵੋਟਾਂ ਨੂੰ ਜਿੱਤਣ ਜਾ ਰਹੀ ਹੈ?
ਦੇਖੋ, ਜਿਸ ਦਿਨ ਕੈਂਪੇਨ ਸ਼ੁਰੂ ਹੋਈ ਸੀਗੀ, ਇੱਕ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੇ ਪੱਖ ਦੀ ਹਵਾ ਜਿਹੜੀ ਉਹ ਹੁਣ ਹਨੇਰੀ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਰੋਜ਼ ਵੱਖ-ਵੱਖ ਪਾਰਟੀਆਂ ਛੱਡ ਕੇ ਲੋਕ ਆਪ ਮੁਹਾਰੇ ਸ਼ਾਮਲ ਹੋ ਰਹੇ ਨੇ, ਜਿਹਤੋਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਵੱਡੇ ਰਿਸਪੈਕਟੇਬਲ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਚੋਣ ਜਿੱਤਣ ਜਾ ਰਹੀ ਹੈ।
ਜੀ, ਕਿੰਨੇ ਕੁ ਮਾਰਜਨ ਦੀ ਉਮੀਦ ਰੱਖਦੇ ਹੋ? ਪਿਛਲੀ ਵਾਰ ਦੀ ਤੁਲਨਾ ਦੇ ਵਿੱਚ ਵੱਧ ਦੇਖਦੇ ਹੋ ਜਾਂ ਇਸ ਨੂੰ ਘੱਟ ਦੇਖਦੇ
ਦੇਖੋ, ਇਸ ਤਰ੍ਹਾਂ ਕਿ ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ ਕਿ ਤੁਹਾਨੂੰ ਮੈਂ ਐਗਜ਼ੈਕਟ ਨੰਬਰ ਦੱਸਦਾ, ਪਰ ਮੈਂ ਆਪਦੇ ਸਿਆਸੀ ਤਜਰਬੇ ਤੋਂ ਇਹ ਮੈਂ ਜ਼ਰੂਰ ਦੱਸ ਦਿੰਦਾ ਕਿ ਬੜਾ ਵਧੀਆ, ਵੱਡਾ ਤੇ ਇੱਕ ਰਿਸਪੈਕਟੇਬਲ ਮਾਰਜਨ ਦੇ ਨਾਲ ਸੰਜੀਵ ਅਰੋੜਾ ਜੀ, ਆਮ ਆਦਮੀ ਪਾਰਟੀ ਇਹ ਇਲੈਕਸ਼ਨ ਜਿੱਤਣ ਜਾ ਰਹੀ ਹੈ।
ਜੀ, ਲੁਧਿਆਣਾ ਪੱਛਮੀ ਦੇ ਕਿਹੜੇ-ਕਿਹੜੇ ਮੁੱਦੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਜੇਕਰ ਜਿੱਤਦੀ ਆ, ਜਿਨ੍ਹਾਂ ਨੂੰ ਸਾਹਮਣੇ ਲਿਆ ਕੇ ਹੱਲ ਕਰਨ ਦੀ ਕੋਸ਼ਿਸ਼ ਪਾਰਟੀ ਕਰੇਗੀ?
ਦੇਖੋ, ਇਸ ਤਰ੍ਹਾਂ ਕਿ ਬਾਈ ਐਂਡ ਲਾਰਜ ਕੋਈ ਲੰਬੇ ਚੌੜੇ ਇਸ਼ੂ ਨਹੀਂ ਹੈ, ਕਿਉਂਕਿ ਸਰਕਾਰ ਨੇ ਵੀ ਕੰਮ ਕੀਤੇ ਨੇ, ਗੋਗੀ ਜੀ ਨੇ ਵੀ ਕੰਮ ਕੀਤੇ ਨੇ 3 ਸਾਲਾਂ ਦੇ ਵਿੱਚ, ਹੁਣ ਸੰਜੀਵ ਅਰੋੜਾ ਜੀ ਵੀ ਕਰ ਰਹੇ ਨੇ। ਮੇਨ ਇਸ਼ੂ ਜਿਹੜਾ ਮੈਂ ਸਮਝਦਾ ਕਿ ਜੋ ਇੱਕ ਕਾਮਨ ਇਸ਼ੂ ਸਾਰਿਆਂ ਨੇ ਜਿਹੜਾ ਡਿਸਕਸ ਕੀਤਾ, ਉਹ ਬੁੱਢੇ ਨਾਲੇ ਦੀ ਸਫਾਈ ਦਾ, ਤੇ ਮੈਂ ਸਮਝਦਾ ਕਿ ਇਕੱਲਾ ਵੈਸਟ ਦਾ ਇਸ਼ੂ ਨਹੀਂ ਹੈਗਾ, ਪੂਰੇ ਲੁਧਿਆਣੇ ਦਾ, ਪੂਰੇ Punjab ਦਾ। ਸੋ ਉਹਦੇ ਉੱਪਰ ਵੀ ਸਰਕਾਰ, ਮੈਂ ਸਮਝਦਾ ਕਿ ਪ੍ਰਾਇਓਰਿਟੀ ਦੇ ਨਾਲ ਇਹ ਤੋਂ ਬਾਅਦ ਕੰਮ ਕਰੇਗੀ।
ਜੀ, ਇੰਡਸਟਰੀ ਨੂੰ ਲੈ ਕੇ ਖਾਸ ਤੌਰ ਤੇ ਕੋਈ ਯੋਜਨਾ ਹੋਵੇ ਆਮ ਆਦਮੀ ਪਾਰਟੀ ਦੀ ਲੁਧਿਆਣੇ ਦੇ ਵਿੱਚ ਖਾਸ ਤੌਰ ਤੇ, ਜਿਵੇਂ ਕਿ ਲੈਂਡ ਪੂਲਿੰਗ ਐਕਟ ਨੂੰ ਲੈ ਕੇ ਵੀ ਕਾਫੀ ਵਿਰੋਧੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਵਿਰੋਧ ਨੂੰ?
ਕੀ ਪ੍ਰੋਬਲਮ ਹੈ ਜੀ ਉਸ ਐਕਟ ਦੇ ਵਿੱਚ?
ਬਾਕੀ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਇੱਕ ਕਿਸਾਨਾਂ ਦੀ ਜਿਹੜੀ ਜ਼ਮੀਨ ਲਈ ਜਾ ਰਹੀ ਹੈ, ਹਾਲਾਂਕਿ ਆਮ ਆਦਮੀ ਪਾਰਟੀ ਵੀ ਇਸ ਮੁੱਦੇ ਤੇ ਆਪਣਾ ਪੱਖ ਰੱਖ ਰਹੀ ਹੈ।
ਮੈਂ ਸਮਝ ਗਿਆ, ਮੈਂ ਸਮਝ ਗਿਆ।
ਕੀ ਇਹ ਮੁੱਦਾ ਜਿਹੜਾ ਵੋਟਾਂ ਦੇ ਵਿੱਚ ਕੋਈ ਇੰਪੈਕਟ ਕਰਨ ਜਾ ਰਿਹਾ?
ਉਹ ਵੋਟਾਂ ਨੂੰ ਛੱਡੋ ਤੁਸੀਂ, ਇਸ ਪਾਲਿਸੀ ਦੇ ਵਿੱਚ ਕਮੀ ਕੀ ਹੈ, ਪ੍ਰੋਬਲਮ ਕੀ ਹੈ ਉਹਨਾਂ ਨੂੰ, ਉਹ ਸਪੈਸੀਫਿਕ ਪੁਆਇੰਟ ਦੱਸੋ ਨਾ ਜੀ, ਮੈਂ ਉਹਦਾ ਜਵਾਬ ਦਊਂਗਾ। ਪਲੀਜ਼ ਟਰਾਈ ਟੂ ਅੰਡਰਸਟੈਂਡ, ਇਹ ਐਕੁਜੀਸ਼ਨ ਪਾਲਿਸੀ ਨਹੀਂ ਹੈ। ਪੂਰੇ Punjab ਦੇ ਵਿੱਚ ਕਿਸੇ ਵੀ ਕਿਸਾਨ ਤੋਂ 1 ਇੰਚ ਵੀ ਜਗ੍ਹਾ ਜਿਹੜੀ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਲਈ ਜਾਊਗੀ। ਜੇ ਅਗਲਾ ਚਾਹੂਗਾ ਕਿ ਮੈਂ ਤਾ ਉਮਰ ਆਪਦੀ ਜ਼ਮੀਨ ਦੇ ਉੱਪਰ ਖੇਤੀ ਕਰਨੀ ਹੈ ਤਾਂ ਜੀ ਸਦਕੇ ਕਰੇ। ਜੇ ਅਗਲਾ ਪੂਲਿੰਗ ਦੇ ਵਿੱਚ ਆਉਣਾ ਚਾਹੂਗਾ, ਉਹਨੂੰ 1000 ਗਜ਼ ਰੈਜ਼ੀਡੈਂਸ਼ੀਅਲ, 200 ਗਜ਼ ਕਮਰਸ਼ੀਅਲ ਮਿਲ ਜੂਗਾ। ਅਗਲਾ ਗਰੁੱਪ ਹਾਊਸਿੰਗ ਦਾ ਪਲਾਟ ਚਾਹੂਗਾ ਤਾਂ 1/3 ਏਰੀਆ ਉਹਨੂੰ ਉਹ ਮਿਲ ਜੂਗਾ। ਅਗਲਾ ਪਲਾਟਿੰਗ ਖੁਦ ਕਰਨਾ ਚਾਹੁੰਦਾ ਹੈ ਤੇ 60% ਏਰੀਆ ਜਿਹੜਾ ਉਹ ਉਹਨੂੰ ਮਿਲ ਜੂਗਾ। ਇੱਕ ਬੰਦੇ ਕੋਲੋਂ ਨਹੀਂ ਵੀ ਪੂਰਾ ਹੁੰਦਾ, 10 ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣ ਅੱਡ ਅੱਡ ਥਾਵਾਂ ਤੇ, ਤਾਂ ਸਰਕਾਰ ਉਹਨਾਂ ਨੂੰ ਇੱਕ ਸਿੰਗਲ ਪਲਾਟ ਹੈ ਜਿਹੜਾ ਚੌਰਸ ਉਹ ਦੇ ਦੂਗੀ। ਇਸ ਤੋਂ ਵੱਧ ਵਧੀਆ ਔਰ ਫਲੈਕਸੀਬਲ ਪਾਲਿਸੀ ਕਿਹੜੀ ਹੋ ਸਕਦੀ ਹੈ ਜੀ? ਸੋ ਮੇਰੇ ਕਹਿਣ ਦਾ ਮਤਲਬ ਹੈ ਵੀ ਵਿਰੋਧੀ, ਉਹਨਾਂ ਦਾ ਕੰਮ ਹੈ ਸਿਰਫ ਵਿਰੋਧ ਕਰਨਾ। ਮੇਰੇ ਸਾਹਮਣੇ ਬਿਠਾ ਦਿਓ, ਨੰਬਰ 1 ਤਾਂ ਸਾਹਮਣੇ ਬੈਠਦੇ ਹੀ ਉਹ ਸਿਰਫ ਤੁਹਾਨੂੰ ਕਹਿ ਦਿੰਦੇ ਨੇ, ਸਾਹਮਣੇ ਬੈਠਦੇ ਉਹਨਾਂ ਦਾ ਸਵਾਲ ਕੋਈ ਨਹੀਂ ਹੋਣਾ, ਕਿਉਂਕਿ ਪਤਾ ਉਹ ਵੀ ਉਹਨਾਂ ਨੂੰ ਪਤਾ ਕਿ ਗੁੰਮਰਾਹ ਕਰ ਰਹੇ ਨੇ।
ਤੇ ਜੇ ਕੋਈ ਹੋਇਆ ਸਵਾਲ ਤਾਂ ਕਲੀਅਰ ਕਰ ਦਾਂਗੇ।
ਜੀ, ਐਜੂਕੇਸ਼ਨ ਕ੍ਰਾਂਤੀ ਨੂੰ ਲੈ ਕੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਸਕੂਲਾਂ ਦੇ ਵਿੱਚ ਖਾਸ ਤੌਰ ਤੇ, ਤੇ ਨਸ਼ਿਆਂ ਨੂੰ ਲੈ ਕੇ ਵੀ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਕੀ ਸਮਝਦੇ ਹੋ ਇਹਨਾਂ ਵੋਟਾਂ ਦੇ ਵਿੱਚ ਇਹ ਦੋਵੇਂ ਕੰਮ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਹੈ, ਇਸ ਦਾ ਕੋਈ ਇੰਪੈਕਟ ਮਿਲਣ ਵਾਲਾ, ਇਸ ਦਾ ਕੋਈ ਫਾਇਦਾ ਮਿਲਣ ਵਾਲਾ ਪਾਰਟੀ ਨੂੰ?
ਤੁਸੀਂ ਹਰ ਕੰਮ ਨੂੰ ਭਾਈ ਸਾਹਿਬ ਵੋਟਾਂ ਦੇ ਨਾਲ ਕਿਉਂ ਜੋੜ ਕੇ ਦੇਖਦੇ ਹੋ? ਸਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ। ਜੋ ਚੰਗਾ ਕੰਮ ਕੋਈ ਕਰਾਂਗੇ, ਚਾਹੇ ਉਹ ਸਿੱਖਿਆ ਤੇ ਕਰਾਂਗੇ, ਸਿੱਖਿਆ ਦੇ ਵਾਧੇ ਲਈ ਕਰਾਂਗੇ, ਤੇ ਚਾਹੇ ਨਸ਼ਿਆਂ ਦੇ ਖਾਤਮੇ ਲਈ ਕਰਾਂਗੇ, ਤੇ ਲੋਕਾਂ ਨੂੰ ਜਿਸ ਚੀਜ਼ ਦਾ ਫਾਇਦਾ ਹੋਊਗਾ ਉਹਦਾ ਐਡਵਾਂਟੇਜ ਤਾਂ ਮਿਲਣਾ ਹੀ ਮਿਲਣਾ ਨਾ ਜੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਡਿਊਟੀ ਹੈ ਪੂਰੀ ਇਮਾਨਦਾਰੀ, ਵਫਾਦਾਰੀ, ਕਮਿਟਮੈਂਟ ਦੇ ਨਾਲ ਲੋਕਾਂ ਦੇ ਮਸਲੇ ਹੱਲ ਕਰਨਾ, ਕੰਮ ਕਰਨਾ, ਉਹ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਸੋ ਆਮ ਆਦਮੀ ਪਾਰਟੀ ਦੇ Punjab ਪ੍ਰਧਾਨ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਚੋਣਾਂ ਦੇ ਵਿੱਚ ਚੋਣ ਪ੍ਰਚਾਰ ਦਾ ਇਹ ਆਖਰੀ ਦਿਨ ਹੈ। ਆਪਣੇ ਆਪ ਦੇ ਵਿੱਚ ਚੋਣ ਪ੍ਰਚਾਰ ਪੂਰੇ ਸਿਖਰ ਤੇ ਪਹੁੰਚ ਚੁੱਕਿਆ ਹੈ। ਵਿਸ਼ਵ ਵਾਰਤਾ ਦੇ ਲਈ ਮੈਂ ਜਗਦੀਸ਼, ਕੈਮਰਾਮੈਨ ਸੁਖਵਿੰਦਰ ਦੇ ਨਾਲ।